ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਵਾ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ, ਜਿਹੜਾ ਅੱਜ ਪੰਜਵੀਂ ਵਾਰ ਉਹਨਾਂ ਨੂੰ ਫੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ, ਉਹਦੇ ਪ੍ਰਧਾਨ ਚੁਣਿਆ ਗਿਆ। ਔਰ ਇਹ ਵੀ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬਹੁਤ ਸ਼ਾਂਤੀ ਦੇ ਨਾਲ ਸਾਰਾ ਪ੍ਰੋਸੈਸ ਚੱਲਿਆ ਔਰ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਚੁਣੇ ਗਏ। ਮੈਂ ਉਹਨਾਂ ਨੂੰ ਪ੍ਰਧਾਨਗੀ ਤੇ ਜਿੱਥੇ ਵਧਾਈਆਂ ਦਿੰਦਾ, ਉੱਥੇ ਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਪੂਰੀ ਸਿੱਖੀ ਸਪਿਰਿਟ ਦੇ ਨਾਲ, ਜਿਵੇਂ ਪਹਿਲਾਂ ਸਿੱਖ ਕੌਮ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕਰਦੇ ਆ, ਅੱਗੇ ਵੀ ਆਪਣੀ ਸਮੁੱਚੀ ਟੀਮ ਦੇ ਸਮੇਤ ਅਗਵਾਈ ਕਰਨ। ਸਿੱਖ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਵਾ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਦੇ ਲਈ ਜਿਵੇਂ ਪਹਿਲਾਂ ਬੇਖੌਫ ਵਿਚਰਦੇ, ਇਦਾਂ ਹੀ ਵਿਚਰਨ ਔਰ ਗੁਰੂ ਕਿਰਪਾ ਕਰੇ, ਜੋ ਵੀ ਸਾਡੇ ਸਾਹਮਣੇ ਚੁਣੌਤੀਆਂ ਵਾ, ਜੋ ਵੀ ਮਸਲੇ ਆ, ਉਹਦੇ ਸੰਬੰਧੀ ਉਹ ਕੌਮ ਦੀ ਅਗਵਾਈ ਕਰਨ ਔਰ ਸਿੱਖ ਸੰਸਥਾ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲੈ ਜਾਣ।
ਜਿਹੜਾ ਵੋਟਾਂ ਦਾ ਆંકੜਾ ਵਧਿਆ ਜੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ?
ਇਹ ਤੇ ਚਲੋ ਦੇਖੋ, ਇਹ ਤੇ ਉਹਨਾਂ ਦਾ ਸਵਾਲ ਆ।
ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਵੱਡਾ ਉੱਠਿਆ।
ਵਧਣਾ ਇਹ ਤਾਂ ਮੈਂ ਸਮਝਦਾ ਵੀ ਅਹ, ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਆ, ਉਹਨੂੰ ਮਤਲਬ ਮੈਂਬਰਾਂ ਨੇ ਐਪਰੀਸ਼ੀਏਟ
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ, ਪੰਜਾਬ ਦੇ ਹੱਕ ਦੀ ਗੱਲ ਕੀਤੀ ਗਈ ਹੈ, ਪਾਣੀ ਦੀ ਮੰਗ ਕੀਤੀ ਗਈ, ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ ਉਹ ਰੋਕਣ ਦੀ ਮੰਗ ਕੀਤੀ ਗਈ ਹੈ।
ਮੈਂ ਮੈਂ ਦੇਖੋ ਜੀ, ਜਿਹੜੇ ਵੀ ਸ਼੍ਰੋਮਣੀ ਕਮੇਟੀ ਨੇ ਮਤੇ ਪਾਏ ਆ, ਉਹ ਬਹੁਤ ਸ਼ਲਾਘਾਯੋਗ ਆ।